ਮੈਂ ਤੁਹਾਡਾ ਛੋਟਾ ਵੀਰ Vipan Bains, professional body builder. ਅੱਜ ਆਪਾਂ ਆਏ ਜੀ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ Body Building ਦਾ ਕੰਪੀਟੀਸ਼ਨ ਹੋਣ ਜਾ ਰਿਹਾ। ਸੋ FIF international federation ਜਿਹੜੀ ਹੈ ਮਿਸਟਰ ਏਸ਼ੀਆ ਦਾ ਚੈਂਪੀਅਨਸ਼ਿਪ ਕਰਵਾ ਰਹੀ ਹੈ। ਸੋ ਉਹਦੇ ਵਿੱਚ ਆਪਾਂ ਤਾਂ ਇੱਕ ਕੰਪੀਟੀਸ਼ਨ ਵਿਨ ਕਰ ਲਿਆ, ਦੂਜਾ ਆਪਾਂ ਜਲਦੀ ਖੇਡਣ ਜਾ ਰਹੇ ਆ। ਸੋ ਬਾਕੀ ਤੁਹਾਨੂੰ ਜਿਹੜੀ ਵੀਡੀਓ ਆਪਾਂ ਨੈਕਸਟ ਜਲਦੀ ਜਲਦੀ ਦੱਸਦੇ ਜਾਵਾਂਗੇ ਕਿਹੜੇ ਕਿਹੜੇ ਕੰਪੀਟੀਸ਼ਨ ਹੋ ਰਹੇ ਆ। ਸੋ thank you ਜੀ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ। ਤੇ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਆਪਣੇ ਪੰਜਾਬ ਬਾਰੇ, ਪੰਜਾਬੀਅਤ ਬਾਰੇ ਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਦੇ ਬਾਰੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ ਆ ਨਸ਼ਾ ਬਹੁਤ ਜ਼ਿਆਦਾ ਵਿਕਸਿਤ ਹੋ ਰਿਹਾ, ਥਾਂ ਥਾਂ ਤੇ ਨਸ਼ੇ ਦੀ ਗੱਲਬਾਤ ਚੱਲਦੀ ਪਈ ਏ, ਕਈਆਂ ਥਾਵਾਂ ਤੇ ਨਸ਼ੇ ਫੜੇ ਜਾ ਰਹੇ ਨੇ, ਡਰੱਗ ਮਨੀ ਫੜੀ ਜਾ ਰਹੀ ਹੈ ਤੇ ਬਹੁਤ ਜ਼ਿਆਦਾ ਨਸ਼ਾ, ਕਹਿਣ ਤੋਂ ਭਾਵ ਵੀ ਸੇਵਾ ਦਰਿਆ ਸਾਡਾ ਜਿਹੜਾ ਆ ਨਸ਼ੇ ਦਾ ਵਹਿ ਰਿਹਾ ਆ। ਉੱਥੇ ਹੀ ਕੁਝ ਨੌਜਵਾਨ ਇਦਾਂ ਦੇ ਨੇ ਜਿਹੜੇ ਕਿ ਨਸ਼ੇ ਤੋਂ ਦੂਰ, ਨਸ਼ੇ ਵਾਲਿਆਂ ਤੋਂ ਬਹੁਤ ਜ਼ਿਆਦਾ ਦੂਰ ਰਹਿ ਕੇ ਆਪਣੇ ਆਪ ਨੂੰ ਚੰਗੀ ਸਿਹਤ ਦੇ ਨਾਲ ਜਿਹੜਾ ਆ ਪੰਜਾਬ ਦੇ ਵਿੱਚ ਪ੍ਰੈਜ਼ੈਂਟ ਕਰਦੇ ਪਏ ਨੇ। ਤੇ ਐਸੇ ਹੀ ਮੁੰਡੇ ਦੀ ਅਸੀਂ ਗੱਲਬਾਤ ਅੱਜ ਕਰਨ ਵਾਲੇ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਬਹੁਤ ਹੀ ਹੋਣਹਾਰ ਚਮਕਦਾ ਹੋਇਆ ਸਿਤਾਰਾ ਵਿਪਨ ਕੁਮਾਰ ਬੈਂਸ, ਜੋ ਕਿ Body Building ਦੀ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਬਹੁਤ ਉੱਪਰ ਲੈ ਕੇ ਜਾ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਪਨ ਬੈਂਸ ਜੋ ਕਿ Body Building ਦੇ ਵਿੱਚ ਇੱਕ ਚਮਕਦਾ ਹੋਇਆ ਸਿਤਾਰਾ ਆ ਪੰਜਾਬ ਦਾ। ਤੁਹਾਨੂੰ ਦੱਸ ਦਈਏ ਕਿ ਇਹ ਸਿਤਾਰਾ ਜ਼ਿਲ੍ਹਾ Gurdaspur, ਪਿੰਡ ਗੁਰਦਾਸ ਨੰਗਲ ਦਾ ਰਹਿਣ ਵਾਲਾ ਹੈ ਤੇ ਪਿੰਡ ਗੁਰਦਾਸ ਨੰਗਲ ਦੇ ਵਿੱਚ ਰਹਿੰਦੇ ਰਹਿੰਦੇ ਜਿਹੜਾ ਆ ਉਹ ਨੌਕਰੀ ਕਰਨ ਲੱਗ ਪਿਆ ਰੇਲਵੇ ਦੇ ਵਿੱਚ, ਕਪੂਰਥਲਾ ਦੇ ਵਿੱਚ ਚਲਾ ਗਿਆ ਤੇ ਉੱਥੇ ਜਾ ਕੇ ਉਹਨੇ ਆਪਣੀਆਂ ਸੇਵਾਵਾਂ ਦੇ ਨਾਲ, ਜਿਹੜੀਆਂ ਰੇਲਵੇ ਦੇ ਵਿੱਚ ਸੇਵਾਵਾਂ ਦਿੰਦੇ ਦਿੰਦੇ ਨਾਲ ਦੀ ਨਾਲ ਉਹਨੇ ਆਪਣੀ Body Building ਦੇ ਸ਼ੌਂਕ ਨੂੰ ਵੀ ਜਿਹੜਾ ਜਾਰੀ ਰੱਖਿਆ ਕਿ ਜਿਹੜਾ ਅੱਜ ਉਹ ਸ਼ੌਂਕ ਬਹੁਤ ਹੀ ਵਧੀਆ ਲੈਵਲ ਤੇ ਉਹਨੂੰ ਲੈ ਕੇ ਜਾ ਚੁੱਕਿਆ ਆ। ਤੁਹਾਨੂੰ ਦੱਸ ਦਈਏ ਕਿ ਵਿਪਨ ਬੈਂਸ ਹੁਣ ਤੱਕ ਜਿਹੜਾ ਆ ਕਰੀਬ 25-26 ਦੇ ਨੇੜੇ ਤੇੜੇ ਜਿਹੜੇ ਆ ਉਹ ਖਿਤਾਬ ਜਿੱਤ ਚੁੱਕਾ ਆ ਮਿਸਟਰ ਪੰਜਾਬ। 25 ਵਾਰੀ ਮਿਸਟਰ ਪੰਜਾਬ ਬਣਨਾ ਕੋਈ ਖਾਲਾ ਜੀ ਦਾ ਵਾੜਾ ਨੀਗਾ। ਇਹ ਜਿਹੜਾ ਆ ਇੱਕ ਬਹੁਤ ਵੱਡੀ ਗੱਲ ਆ ਸਾਡੇ ਵਾਸਤੇ, ਸਾਡੇ ਵਾਸਤੇ ਮਾਣ ਵਾਲੀ ਗੱਲ ਆ ਕਿ ਜ਼ਿਲ੍ਹਾ Gurdaspur ਦਾ ਹੋਣਹਾਰ ਬੱਚਾ ਜਿਹੜਾ ਆ 25 ਵਾਰੀ ਤਕਰੀਬ ਜਿਹੜਾ ਆ ਉਹ ਬਣ ਚੁੱਕਾ ਆ mister Punjab, mister north, mister, ਤੁਹਾਨੂੰ ਦੱਸ ਦਈਏ ਕਿ ਜਿਹੜਾ ਨਾਰਥ ਵੀ ਬਣ ਚੁੱਕਾ, ਨਾਲ ਦੇ ਨਾਲ ਮਿਸਟਰ ਏਸ਼ੀਆ 2024 ਦੀਆਂ ਵੀ ਜਿਹੜੀਆਂ ਗੇਮਾਂ ਆ ਉਹ ਜਿੱਤ ਚੁੱਕਾ ਆ। ਬਹੁਤ ਸਾਰੀਆਂ ਚੈਂਪੀਅਨਸ਼ਿਪ ਜਿਹੜੀਆਂ ਨੇ ਉਹ ਵਿਪਨ ਕੁਮਾਰ ਨੇ ਜਿੱਤੀਆਂ ਹੋਈਆਂ ਨੇ ਤੇ ਜਿੱਤ ਕੇ ਜਿਹੜਾ ਆ ਉਹ ਇੱਕ ਸਿਤਾਰੇ ਦੇ ਵਾਂਗ ਸਾਡੇ ਪੰਜਾਬ ਦੇ ਵਿੱਚ ਚਮਕਦਾ ਪਿਆ ਆ। ਪਰ ਐਸੇ ਲੋਕਾਂ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ, ਐਸੇ ਲੋਕਾਂ ਦਾ ਅਸੀਂ ਸਾਥ ਨਹੀਂ ਦਿੰਦੇ, ਐਸੇ ਲੋਕਾਂ ਦੇ ਨਾਲ ਅਸੀਂ ਖੜਦੇ ਨਹੀਂਗੇ। ਜੇਕਰ ਐਸੇ ਮੁੰਡਿਆਂ ਦੇ ਨਾਲ, ਐਸੇ ਨੌਜਵਾਨਾਂ ਦੇ ਨਾਲ ਖੜਿਆ ਜਾਵੇ, ਐਸੇ ਨੌਜਵਾਨਾਂ ਦੀ ਮਦਦ ਕੀਤੀ ਜਾਵੇ ਤੇ ਐਸੇ ਬੱਚੇ ਜਿਹੜੇ ਆ ਸਾਡੇ ਨੌਜਵਾਨ ਪੀੜ੍ਹੀ ਵਾਸਤੇ ਇੱਕ ਚੰਗਾ ਮੋਟੀਵੇਸ਼ਨ ਪੈਦਾ ਕਰ ਸਕਦੇ ਨੇ, ਇੱਕ ਚੰਗਾ ਮੋਟੀਵੇਟ ਕਰ ਸਕਦੇ ਨੇ ਪੰਜਾਬ ਦੀ ਯੁਵਾ ਪੀੜ੍ਹੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਏ ਨਸ਼ੇ ਦੇ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਏ, ਪਰ ਜੇਕਰ ਅਸੀਂ ਐਸੇ ਨੌਜਵਾਨਾਂ ਨੂੰ ਪ੍ਰਮੋਟ ਕਰਾਂਗੇ ਤੇ ਉਹਦੇ ਮੋਟੀਵੇਸ਼ਨ ਦੇ ਨਾਲ ਸਾਡੇ ਜਿਹੜੇ ਧੱਸਦਾ ਹੋਇਆ ਪੰਜਾਬ ਦਲਦਲ ਦੇ ਵਿੱਚ ਉਹ ਉੱਭਰ ਕੇ ਬਾਹਰ ਆ ਸਕਦਾ ਆ ਤੇ ਨਸ਼ੇ ਤੋਂ ਸਾਡੇ ਗੱਭਰੂ ਜਿਹੜੇ ਆ ਦੂਰ ਹੋ ਕੇ ਇਸ ਨੌਜਵਾਨ ਦੇ ਵਾਂਗ ਆਪਣੇ ਕਰਤੱਵ ਦਿਖਾ ਸਕਦੇ ਨੇ, ਕਬੱਡੀਆਂ ਕਰ ਸਕਦੇ ਨੇ, ਭਲਵਾਨੀਆਂ ਕਰ ਸਕਦੇ ਨੇ ਤੇ ਕਿਤੇ ਨਾ ਕਿਤੇ ਜਿਹੜਾ ਆ ਉਹ ਇਦਾਂ ਦੇ Body Building ਵਾਲੇ ਕੰਮ ਕਰਕੇ, Body Building ਦੇ ਵਿੱਚ ਵੀ ਕੰਪੀਟੀਸ਼ਨ ਕਰਕੇ ਆਪਣੀਆਂ ਸਿਹਤਾਂ ਨੂੰ ਜਿਹੜਾ ਆ ਵਧੀਆ ਬਣਾ ਸਕਦੇ ਨੇ। ਜੇਕਰ ਤੁਹਾਨੂੰ ਅੱਜ ਦਾ ਇਹ ਵੀਡੀਓ ਚੰਗਾ ਲੱਗੇਗਾ, ਆਪਣੇ ਨੌਜਵਾਨ ਬੱਚਿਆਂ ਦੇ ਨਾਲ, ਆਪਣੇ ਨੌਜਵਾਨ ਭਰਾਵਾਂ ਦੇ ਨਾਲ, ਆਪਣੇ ਨੌਜਵਾਨ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਨਾਂ ਦੇ ਬੱਚੇ, ਉਹ ਆਪ ਨੌਜਵਾਨ ਮੁੰਡੇ ਜਿਹੜੇ ਆ ਇਸ ਮੁੰਡੇ ਤੋਂ ਮੋਟੀਵੇਟ ਹੋ ਕੇ Body Building ਦੇ ਵਿੱਚ ਜਾਣ, ਭਲਵਾਨੀ ਦੇ ਵਿੱਚ ਜਾਣ, ਤਾਂ ਕਿ ਸਿਹਤ ਨੂੰ ਜਿਹੜਾ ਆ ਵਧੀਆ ਬਣਾ ਕੇ ਰੱਖਿਆ ਜਾ ਸਕੇ ਤੇ ਆਪਣੇ ਆਪ ਨੂੰ ਜਿਹੜਾ ਤੰਦਰੁਸਤੀ ਦੇ ਹਾਲ ਦੇ ਵਿੱਚ ਰੱਖਿਆ ਜਾ ਸਕੇ ਤੇ ਇਸੇ ਨੌਜਵਾਨ ਦੇ ਵਾਂਗੂ ਆਪਣੇ ਪੰਜਾਬ ਦੇ ਲਈ ਕੁਝ ਕੀਤਾ ਜਾ ਸਕੇ। Gurdaspur ਜਿਲ੍ਹੇ ਦਾ ਪਿੰਡ ਗੁਰਦਾਸ ਨੰਗਲ ਦਾ ਮਾਣ ਮੱਤਾ ਗੱਭਰੂ ਵਿਪਨ ਕੁਮਾਰ ਬੈਂਸ, ਜੋ ਕਿ Body Building ਦੀ ਦੁਨੀਆ ਦੇ ਵਿੱਚ ਇਸ ਟਾਈਮ ਛਾ ਚੁੱਕਾ ਆ, ਚਮਕਦਾ ਹੋਇਆ ਸਿਤਾਰਾ ਆ। ਐਸੇ ਬੱਚਿਆਂ ਨੂੰ ਵੇਖ ਕੇ ਸਾਨੂੰ ਆਪਣੇ ਆਪ ਤੇ ਪ੍ਰਾਊਡ ਹੋਣਾ ਚਾਹੀਦਾ ਆ, ਮਾਣ ਹੋਣਾ ਚਾਹੀਦਾ ਆ। ਤੇ ਜੇਕਰ ਤੁਸੀਂ ਇਸ ਬੱਚੇ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ, ਇਸ ਬੱਚੇ ਦੀ ਹੈਲਪ ਕਰਨਾ ਚਾਹੁੰਦੇ ਹੋ, ਇਸ ਬੱਚੇ ਦੇ ਨਾਲ ਆਪਣੇ ਬੱਚਿਆਂ ਨੂੰ ਜਿਹੜਾ ਆ ਮਿਲਾਉਣਾ ਚਾਹੁੰਦੇ ਹੋ, ਆਪਣੇ ਬੱਚਿਆਂ ਦੇ ਲਈ ਇਸ ਨੌਜਵਾਨ ਨੂੰ ਮੋਟੀਵੇਟਡ ਰੱਖਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੁੰਦੇ ਹੋ ਇਸ ਲੜਕੇ ਦੇ ਥਰੂ, ਤੇ ਫਿਰ ਇਸ ਲੜਕੇ ਦਾ ਅਸੀਂ ਜਿਹੜਾ ਆ ਨੰਬਰ ਦੇਣ ਦੀ ਤੁਹਾਨੂੰ ਕੋਸ਼ਿਸ਼ ਜ਼ਰੂਰ ਕਰਾਂਗੇ। ਇਸ ਬੱਚੇ ਦੀ ਹੈਲਪ ਜ਼ਰੂਰ ਕਰਿਓ, ਇਹਦੀ ਜਿਹੜੀ ਇਹ ਪ੍ਰਮੋਸ਼ਨ ਜ਼ਰੂਰ ਕਰਿਓ, ਪ੍ਰਮੋਟ ਜ਼ਰੂਰ ਕਰਿਓ ਤਾਂ ਕਿ ਸਾਡਾ ਪੰਜਾਬ ਉਸ ਦਲਦਲ ਚੋਂ ਨਿਕਲ ਕੇ ਬਾਹਰ ਆ ਸਕੇ ਤੇ ਸਾਡਾ ਪੰਜਾਬ ਜਿਹੜਾ ਆ ਉਹ ਚੰਗੀਆਂ ਬਰੂਹਾਂ ਵੱਲ ਨੂੰ ਜਾ ਸਕੇ। ਦੋਸਤੋ, ਇੱਥੇ ਹੀ ਆਪਾਂ ਗੱਲਾਂ ਨੂੰ ਵਿਰਾਮ ਕਰਦੇ ਹਾਂ। ਵੀਡੀਓ ਵਧੀਆ ਲੱਗਿਆ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਡੇ ਬੱਚਿਆਂ ਤੱਕ ਇਹ ਚੀਜ਼ ਪਹੁੰਚ ਸਕੇ ਤੇ ਸਾਡੇ ਬੱਚੇ ਮੋਟੀਵੇਟ ਹੋ ਕੇ ਜਿਹੜਾ ਆ Body Building ਤੇ ਭਲਵਾਨੀ ਦੇ ਖੇਤਰ ਦੇ ਵਿੱਚ ਜਾਣ, ਤਾਂ ਕਿ ਘੱਟੋ ਘੱਟ ਆਪਣੀ ਸਿਹਤ ਨੂੰ ਜਿਹੜਾ ਆ ਉਹ ਵਧੀਆ ਰੱਖ ਸਕਣ ਤੇ ਨਸ਼ੇ ਤੋਂ ਦੂਰ ਰਹਿ ਸਕਣ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ। ਧੰਨਵਾਦ।